ਹੈਲੋ, ਅ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹਾਂ, ਮੈਂ ਤਾਂ ਤਿਆਰ ਬੈਠਾ, ਬਸ ਮੈਂ ਚੱਲਣ ਲੱਗਿਆ, ਬਸ ਸਾਢੇ ਢਾਈ ਵਾਲੀ ਬੱਸ ਨੂੰ ਉਡੀਕੀ ਜਾਂਦਾ। ਹਾਂ, ਸਾਢੇ ਢਾਈ ਵਾਲੀ ਬੱਸ ਤੇ ਫਿਰ ਮੈਂ ਚੱਲੂੰਗਾ। ਹੈਂ, ਹਾਂ, ਠੀਕ ਹੈ ਫਿਰ। ਤੇ ਮੈਂ ਉਹਨਾਂ ਲੁਧਿਆਣੇ ਜਾਇਆ ਵਾਂ, ਉਹਨਾਂ ਦੇ ਕੋਠੀ ਵਾਲਿਆਂ ਦੇ, ਤੇ ਕਈ ਦਿਨ ਹੋ ਗਏ ਉਹਨਾਂ ਨੂੰ ਫੋਨ ਕਰਦਿਆਂ ਨੂੰ। ਜਾਇਆ ਵਾਂ, ਕੋਈ ਰਿਸ਼ਤੇ ਦੀ ਗੱਲ ਹੈ। ਹੈਂ?
ਕੋਠੀ ਵਾਲਿਆਂ ਦੇ? ਉਹ ਤਾਂ ਵਾਧੂ ਕੁਛ ਰੱਖਦੇ ਨੇ ਖਾਣ ਨੂੰ, ਮੈਂ ਵੀ ਜਾਊਂਗਾ। ਕਿੱਧਰ?
ਓਹੋ, ਮੈਨੂੰ ਪਿੰਡ 'ਚ ਕੰਮ ਆ, ਮੈਂ ਉੱਥੇ ਜਾ ਕੇ ਆਉਣਾ ਥੋੜਾ ਜਿਹਾ।
ਮੈਨੂੰ ਪਤਾ ਕਿਹੜਾ ਕੰਮ ਆ, ਕੋਠੀ ਵਾਲੇ ਦੇ ਜਾ ਰਿਹਾ ਤੂੰ।
ਉਹ ਇਹਨੂੰ ਕਿਹਨੇ ਦੱਸਤਾ? ਇਹ ਤਾਂ ਉੱਥੇ ਮੇਰਾ ਜਲੂਸ ਕਢਾ ਦੂਗਾ ਜਾ ਕੇ।
ਉਹ ਬਾਪੂ, ਗੱਲ ਸੁਣ ਲੈ, ਮੈਂ ਵੀ ਨਾਲ ਜਾਊਂਗਾ।
ਉਹ ਯਾਰ, ਤੂੰ ਨਾ ਆ ਇੱਧਰ, ਮੇਰੀ ਗੱਲ ਸੁਣ, ਆ ਮੇਰੀ ਗੱਲ ਸੁਣ। ਤੂੰ ਘਰੇ ਰਹਿ, ਮੈਂ ਤੈਨੂੰ ਉਰੀ ਲਿਆ ਦੂੰਗਾ ਸਮਾਨ।
ਮੈਂ ਤਾਂ ਜਾਊਂਗਾ ਹੀ ਜਾਊਂਗਾ।
ਓਹੋ।
ਜਿਹੜੀ ਤੂੰ ਦਾਰੂ ਤੂੜੇ ਦੇ ਵਿੱਚ ਲੁਕੋ ਕੇ ਪੀਣਾ ਨਾ, ਉਹ ਮੈਂ ਮੰਮੀ ਨੂੰ ਦੱਸੂੰਗਾ।
ਸ਼ਾਬਾਸ਼ ਬੇਟਾ। ਮੇਰੀ ਸੁਣ ਗੱਲ, ਚੱਲ ਆਪਾਂ ਲੈ ਚੱਲਦੇ ਹਾਂ ਨਾਲ। ਤੇ ਮੇਰੀ ਸੁਣ ਲੈ ਗੱਲ, ਉੱਥੇ ਨਾ ਉਹ ਖਾਣ ਪੀਣ ਨੂੰ ਬਹੁਤ ਕੁਝ ਰੱਖਣਗੇ, ਤੇ ਉਹ ਮਤਲਬ ਹਲਕਿਆਂ ਵਾਂਗੂ ਨਾ ਪੈ ਜੀ ਉਹਨਾਂ ਨੂੰ। ਪਹਿਲਾਂ ਵੀ ਤੂੰ ਬੇਇੱਜ਼ਤੀ ਕਰਾਤੀ ਸੀਗੀ ਮੇਰੀ। ਤੇ ਉੱਥੇ ਕੁਝ ਨਹੀਂ ਚੱਕਣਾ, ਠੀਕ ਹੈ ਨਾ? ਹਾਂ, ਉਹਨਾਂ ਨੂੰ ਕੁਝ ਨਹੀਂ ਚੱਕਣਾ। ਉਹਨਾਂ ਨੂੰ ਮੈਂ ਐ ਕਹਿਣਾ ਵੀ ਮਤਲਬ ਖਾਣ ਪੀਣ ਨੂੰ ਤਾਂ ਸਾਨੂੰ ਘਰੇ ਬਥੇਰਾ, ਅਸੀਂ ਤਾਂ ਪਿਆਰ ਦੇ ਭੁੱਖੇ ਆ, ਠੀਕ ਹੈ ਨਾ? ਹਾਂ, ਆ ਜਾ ਹੁਣ। ਬਲੈਕਮੇਲ ਕਰਦਾ ਮੈਂ ਦੱਸੂਗਾ ਮੰਮੀ ਨੂੰ, ਗੱਲ ਨਾ ਕਰਦੀ ਚੰਗਾ। ਆਹੋ, ਉਹ ਪਹਿਲਾਂ ਲੱਗਦੀ ਆ ਬਹੁਤ ਮੇਰੇ ਤੇ, ਕਿਤੇ ਹੋਰ ਟੈਂਪਰ ਪਵਾ ਦੇ ਮੇਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ ਸਭ?
ਠੀਕ ਠਾਕ। ਹੋਰ ਬੇਟਾ ਕਿਵੇਂ ਆ, ਠੀਕ ਹੋ?
ਹਾਂਜੀ।
ਹੋਰ ਸੁੱਖ ਸਾਂਦ ਆ ਸਾਰੇ?
ਸਾਰੇ ਵਧੀਆ।
ਹੂੰ।
ਨਾ ਜੀ, ਮੈਂ ਤਾਂ ਜੂਸ ਪੀ ਲਵਾਂਗਾ।
ਹੈ?
ਜੂਸ ਮੰਗਾ ਦਿੰਦੇ ਆ ਫਿਰ।
ਪੀ ਪਾਣੀ, ਪਾਣੀ ਪੀ। ਕਿੰਨਾ ਕਹਿ ਕੇ ਲਿਆਂਦਾ, ਕਹਿੰਦਾ ਮੈਂ ਜੂਸ ਪੀਊਂਗਾ।
ਪਤਾ ਨਹੀਂ ਕਦੋਂ ਕੋ ਕੁਛ ਲਿਆਉਣਗੇ।
ਤੈਨੂੰ ਬਾਹਲੀ ਕਾਹਲੀ ਹੋ ਰਹੀ ਹੈ, ਬਹਿ ਜਾ ਚੁੱਪ ਕਰਕੇ। ਇੰਨਾ ਤੈਨੂੰ ਸਮਝਾ ਕੇ ਲਿਆਂਦਾ, ਉਹੀ ਗੱਲ ਫੇਰ ਜਲੂਸ ਕਢਾਏਗਾ ਮੇਰਾ ਮੈਨੂੰ ਲੱਗਦਾ।
ਆਂਟੀ ਕਹਿ ਕੇ ਖਾ ਲਓ।
ਤੈਨੂੰ ਮੈਂ ਕੀ ਕਹਿ ਕੇ ਲਿਆਇਆ ਵੀ ਖਾਣਾ ਨਹੀਂ, ਆਪਾਂ ਤਾਂ ਸਿਰਫ ਪਿਆਰ ਦੇ ਭੁੱਖੇ ਆ, ਖਾਣ ਪੀਣ ਨੂੰ ਆਪਾਂ ਨੂੰ ਘਰੇ ਬਹੁਤ ਕੁਛ ਹੈ। ਠੀਕ ਹੈ ਨਾ? ਹਾਂ, ਕੁਛ ਨਹੀਂ ਖਾਣਾ। ਆ ਜਾਓ ਭਾਈ, ਤੁਸੀਂ ਵੀ ਬਹਿ ਜਾਓ।
ਬੈਠੀ ਭਾਈ, ਆ ਖਾ ਲਓ ਭਾਈ, ਖਾ ਲੈ ਬੇਟਾ, ਤੂੰ ਵੀ ਖਾ ਲੈ ਪੁੱਤ।
ਉੱਥੇ ਰੱਖ ਕੇ ਖਾ ਲਾ ਪੁੱਤ। ਮੈਂ ਪਤਾ ਗੱਲ ਕੀ ਹੈ, ਖਾਣ ਪੀਣ ਨੂੰ ਆਪਣੇ ਘਰੇ ਬਥੇਰਾ, ਆਪਾਂ ਤਾਂ ਪਿਆਰ ਦੇ ਭੁੱਖੇ ਆ।
ਪਿਆਰ ਤਾਂ ਮੈਨੂੰ ਘਰੇ ਹੀ ਬਹੁਤ ਮਿਲ ਜਾਂਦਾ, ਮੈਂ ਤਾਂ ਖਾਣ ਪੀਣ ਦਾ ਭੁੱਖਾ।
ਇਹ ਜੀ ਮੰਗਲ ਭਵਨ।